ਸਤਿ ਸ਼੍ਰੀ ਅਕਾਲ ਜੀ। 26 ਤਰੀਕ ਛੇਵਾਂ ਮਹੀਨੇ ਦੇ ਨਵੇਂ ਰਿਸ਼ਤੇ ਨੋਟ ਕਰੋ ਜੀ। 10 ਰਿਸ਼ਤੇ ਮੁੰਡਿਆਂ ਦੇ ਆ ਜੀ ਨੰਬਰ ਸਮੇਤ ਅਤੇ 8 ਰਿਸ਼ਤੇ ਕੁੜੀਆਂ ਦੇ ਆ। ਵਧੀਆ ਪਰਿਵਾਰ ਤੋਂ ਆ ਜੀ ਰਿਸ਼ਤੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਆ ਜੀ। ਮੁੰਡਿਆਂ ਦੇ ਦੇਖੋ, 6993 ਨੰਬਰ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਨਵੰਬਰ 1997 ਦਾ ਬਰਥ, ਹਾਈਟ 5'8, ਪੜ੍ਹਾਈ plus 2, non medical, diploma in web designing, work trucking, ਪਰਿਵਾਰ ਚ ਮਾਤਾ ਪਿਤਾ, ਇੱਕ ਭੈਣ ਕੈਨੇਡਾ, ਜ਼ਮੀਨ 13 ਕਿੱਲੇ ਆ। ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਮੁੰਡਾ ਕੈਲਗਰੀ ਕੈਨੇਡਾ 'ਚ ਆ। ਬਹੁਤ ਵਧੀਆ ਸਾਰੀ ਫੈਮਿਲੀ ਹੈ। ਰਿਸ਼ਤਾ ਵਧੀਆ ਪੜ੍ਹੀ ਲਿਖੀ ਕੁੜੀ, ਸਿਆਣੀ ਤੇ ਸਮਝਦਾਰ ਦਾ ਹੋਵੇ। ਕੈਨੇਡਾ ਪੀਆਰ ਕੁੜੀ ਨੂੰ ਰਿਸ਼ਤੇ ਲਈ ਪਹਿਲ ਆ। ਪਰਿਵਾਰ ਦਾ ਨੰਬਰ ਨੋਟ ਕਰੋ, 9815040340। ਇੱਕ ਜ਼ਰੂਰੀ ਗੱਲ ਹੈ ਜੀ, ਜਿਹੜਾ ਰਿਸ਼ਤਾ ਅਸੀਂ ਬੋਲਿਆ ਹੈਗਾ, ਪਰਿਵਾਰ ਵਾਲਿਆਂ ਦਾ ਤੁਸੀਂ ਡਾਟਾ ਪਿਕ ਕੁੜੀ ਵਾਲੇ ਸਾਡੇ ਤੋਂ ਲੈ ਸਕਦੇ ਹੋ ਜੀ। ਸਾਡਾ ਇਹੀ WhatsApp number ਹੈ ਜੀ। ਇਹੀ WhatsApp number ਤੇ ਤੁਸੀਂ ਸਾਨੂੰ ਸਿਰਫ ਹੈਲੋ ਦਾ ਮੈਸੇਜ ਭੇਜਣਾ ਹੈਗਾ ਤੇ ਨਾਲ ਹੀ ਜੋ ਅਸੀਂ ਪ੍ਰੋਫਾਈਲ ਨੰਬਰ ਬੋਲੀ ਆ ਜਾਂ ਫਿਰ ਕੱਲਾ ਹੀ ਪ੍ਰੋਫਾਈਲ ਨੰਬਰ ਸੈਂਡ ਕਰ ਦਿਓ, ਤੁਹਾਨੂੰ ਡਾਟਾ ਤੇ ਪਿਕ ਸਾਡੇ ਵੱਲੋਂ ਦਿੱਤਾ ਜਾਊਗਾ। ਸਾਡੀ ਜ਼ਿੰਮੇਵਾਰੀ ਹੈ ਤੁਹਾਨੂੰ ਰਿਸ਼ਤਾ ਸੈਂਡ ਕਰਨ ਦੀ ਜੀ। ਅਗਲਾ ਰਿਸ਼ਤਾ ਆਇਆ 6994 ਨੰਬਰ, ਨਾਮ ਰਣਜੋਤ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਉਮਰ 1/4/2001 ਦਾ ਬਰਥ, ਪੜ੍ਹਾਈ ਪਲੱਸ 2 ਪਾਸ, ਜ਼ਮੀਨ 4.5 ਕਿੱਲੇ, ਕੰਮ ਖੇਤੀਬਾੜੀ, ਸਾਰੇ ਖੇਤੀ ਦੇ ਸੰਦ ਆ ਘਰੇ, ਜ਼ਿਲ੍ਹਾ ਬਠਿੰਡਾ ਗਾ ਜੀ। ਮੁੰਡਾ ਸੋਹਣਾ ਤੇ ਨਸ਼ਾ ਰਹਿਤ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 8847045029। ਅਗਲਾ ਰਿਸ਼ਤਾ ਆਇਆ 6995, ਨਾਮ ਹਰਸ਼ਦੀਪ ਸਿੰਘ, ਕਾਸਟ ਹੈ ਰਾਮਦਾਸੀ ਸਿੱਖ, ਪਰਿਵਾਰ ਸਾਰਾ ਰਾਧਾ ਸੁਆਮੀ ਹੈ ਜੀ। ਉਮਰ 3 ਸਤੰਬਰ 2003 ਦਾ ਬਰਥ, ਪੜ੍ਹਾਈ ਪਲੱਸ 2, ਪਲੱਸ 2 ਆਰਟਸ ਚ ਕਰੀ ਹੈ, ਉਸ ਤੋਂ ਬਾਅਦ ਗ੍ਰੈਜੂਏਸ਼ਨ ਕਰੀ ਹੈ। ਕੰਮ ਟਰੱਕਿੰਗ ਡਰਾਈਵਰ, ਜੌਬ ਹੈ ਜੀ, ਬਹੁਤ ਵਧੀਆ ਜੌਬ ਆ। ਪੁਲਿਸ ਆਫੀਸਰ, ਕਰੈਕਸ਼ਨਲ ਆਫੀਸਰ ਹੈ ਜੀ। Height 5'11, father private job, mother housewife, ਦਾਦਾ ਜੀ ਰਿਟਾਇਰਡ ਪੀਐਸਪੀਸੀਐਲ ਮਹਿਕਮੇ ਚੋਂ, ਇੱਕ ਭੈਣ ਹੈ ਐਡਵੋਕੇਟ ਹੈ, ਪ੍ਰਾਪਰਟੀ ਕਮਰਸ਼ੀਅਲ ਹੈ ਜੀ। ਤੇ ਰਿਸ਼ਤਾ ਕੁੜੀ ਵਧੀਆ ਪੜ੍ਹੀ ਲਿਖੀ ਚੰਗੇ ਪਰਿਵਾਰ ਤੋਂ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9417520721। ਅਗਲਾ ਰਿਸ਼ਤਾ ਆਇਆ 6996, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਮੋਗਾ, ਜਨਮ 1998, ਪੜ੍ਹਾਈ ਪਲੱਸ 2, ਆਈਟੀਆਈ ਵੈਲਡਰ ਦੀ, ਜ਼ਮੀਨ 4 ਕਿੱਲੇ, ਘਰ 'ਚ ਮਾਤਾ ਤੇ ਛੋਟਾ ਭਰਾ, ਕੰਮ ਆਪਣੀ ਸ਼ਾਪ ਹੈ। ਰਿਸ਼ਤਾ ਕੁੜੀ ਘਰ-ਬਾਰ ਸਾਂਭਣ ਵਾਲੀ, ਪੜ੍ਹੀ ਲਿਖੀ, ਸਿਆਣੀ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਘਰ-ਬਾਰ ਵਧੀਆ ਬਣਿਆ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ, 78373 27023। ਨੈਕਸਟ ਰਿਸ਼ਤਾ ਜੀ 6997, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਗੁਰਦਾਸਪੁਰ, ਜਨਮ ਫਰਵਰੀ 1999, ਹਾਈਟ 5'11, ਪੜ੍ਹਾਈ ਬੀਐਸਸੀ ਨਰਸਿੰਗ, ਆਰਐਨ ਨੈਸ਼ਨਲ ਟੈਸਟ ਕਲੀਅਰ ਹੈ ਜੀ ਤੇ old care course, Canada work permit। ਪਰਿਵਾਰ 'ਚ ਮੁੰਡਾ ਇਕਲੌਤਾ, ਕੋਈ ਭੈਣ ਤੇ ਭਰਾ ਨਹੀਂ। ਭੈਣ ਸਿਟੀਜ਼ਨ ਇਨ ਕੈਨੇਡਾ, ਕੋਈ ਭਰਾ ਨਹੀਂ ਹੈਗਾ ਜੀ, ਭੈਣ ਆ ਸਿਟੀਜ਼ਨ ਇਨ ਕੈਨੇਡਾ। ਮਾਤਾ ਲੈਕਚਰਰ ਗਵਰਨਮੈਂਟ ਸਰਵਿਸ, ਪਿਤਾ ਹੈਡਮਾਸਟਰ ਗਵਰਨਮੈਂਟ ਸਰਵਿਸ। ਜ਼ਮੀਨ 7 ਕਿੱਲੇ ਆ। ਕੁੜੀ ਜੱਟ ਸਿੱਖ, ਬੀਐਸਸੀ ਨਰਸਿੰਗ, ਪੀਆਰ ਕੈਨੇਡਾ ਵਿੱਚ ਹੋਵੇ, ਹਾਈਟ 5-5 ਤੱਕ ਹੋਵੇ। ਪਰਿਵਾਰ ਦੇ ਦੋ ਨੰਬਰ ਆ, ਸੰਪਰਕ ਕਰੋ 9463369213, 99686 18644। ਇਹ ਦੋ ਨੰਬਰ ਅਲੱਗ-ਅਲੱਗ ਸੀ, ਤੁਸੀਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ 6998, ਨਾਮ ਸਿੰਘ, ਜੱਟ ਸਿੱਖ ਕਾਸਟ ਹੈ, ਗੋਤ ਆ ਵਿਰਕ, ਉਮਰ 28 ਸਾਲ, ਕੱਦ 5'8, ਪੜ੍ਹਾਈ ਪਲੱਸ 2 ਪਾਸ। ਪਰਿਵਾਰ 'ਚ ਮਾਤਾ ਪਿਤਾ, ਦੋ ਭੈਣਾਂ ਮੈਰਿਡ ਆ, ਵੱਡਾ ਭਰਾ ਇੱਕ ਆ, ਘਰ ਜਵਾਈ ਆ। ਮੁੰਡੇ ਦੇ ਆਪਣੇ ਦੋ ਘਰ ਆ, ਇੱਕ ਪਿੰਡ 'ਚ, ਇੱਕ ਸ਼ਹਿਰ 'ਚ। ਕੰਮ ਮੁੰਡਾ ਐਲੂਮੀਨੀਅਮ, ਇਨਕਮ ਵਧੀਆ ਗੀ। ਮੁੰਡਾ 5 ਸਾਲ ਮਲੇਸ਼ੀਆ ਲਾ ਕੇ ਆਇਆ ਹੋਇਆ ਹੈਗਾ ਜੀ, ਕੋਲ ਚੰਗੇ ਪੈਸੇ ਆ। ਰਿਸ਼ਤਾ ਕਿਸੇ ਵੀ ਕਾਸਟ ਦਾ ਹੋਵੇ, ਕੁੜੀ ਸਿੰਪਲ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਮੰਗ ਡਿਮਾਂਡ 1 ਰੁਪਏ ਦੀ ਨਹੀਂ, ਆਪਣੇ ਕੱਪੜੇ ਪਾ ਕੇ ਵੀ ਇਹ ਕੁੜੀ ਦਾ ਰਿਸ਼ਤਾ ਲੈ ਆਉਣਗੇ ਵਿਆਹ ਕੇ। ਮੁੰਡਾ ਵਧੀਆ ਹੈਗਾ ਜੀ, ਸੋਹਣਾ ਗਾ, ਕਮਾਊ ਮੁੰਡਾ ਹੈਗਾ, ਵਧੀਆ ਸਿਆਣਾ ਹੈਗਾ ਜੀ। ਪਰਿਵਾਰ ਦਾ ਨੰਬਰ ਨੋਟ ਕਰੋ 78378 55749। ਅਗਲਾ ਨੈਕਸਟ ਰਿਸ਼ਤਾ 6999, ਨਾਮ ਆ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਖਹਿਰਾ, ਉਮਰ 27 ਸਾਲ, ਹਾਈਟ 5'6, ਪੜ੍ਹਾਈ ਪਲੱਸ 2, ਹੋਟਲ ਮੈਨੇਜਮੈਂਟ ਡਿਪਲੋਮਾ, ਜ਼ਮੀਨ 8 ਕਿੱਲੇ, business flour mill and paint shop, ਇੱਕ ਬ੍ਰਦਰ ਕੈਨੇਡਾ ਪੀਆਰ, ਉਮਰ 23 ਅਗਸਤ 1997। ਮੁੰਡਾ ਸੋਹਣਾ ਸੁਨੱਖਾ, ਸਿੱਖ ਸਰਦਾਰ ਹੈ, ਨਸ਼ਾ ਰਹਿਤ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਜੱਟ ਸਿੱਖ ਪਰਿਵਾਰ ਤੋਂ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ 98556 62748। ਅਗਲਾ ਰਿਸ਼ਤਾ ਆਇਆ ਪੂਰੇ 7000 ਨੰਬਰ ਫਾਈਲ, ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ 11 ਤਰੀਕ 1997 ਦਾ ਬਰਥ, ਹਾਈਟ ਹੈ 5'11, ਪੜ੍ਹਾਈ BCA, ਕੰਮ ਸਰਕਾਰੀ ਨੌਕਰੀ ਕਰਦਾ PSTCL ਚ, ਪੰਜਾਬ ਸਟੇਟ ਟਰਾਂਸਮਿਸ਼ਨਸ ਕਾਰਪੋਰੇਟ ਲਿਮਟਿਡ, ਜ਼ਿਲ੍ਹਾ ਬਠਿੰਡਾ ਗਾ। ਫਾਦਰ ਸਰਕਾਰੀ ਟੀਚਰ ਨੇ ਜੀ। ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਦਾ ਰਿਸ਼ਤਾ। ਮੁੰਡਾ ਮੋਨਾ ਤੇ ਨਸ਼ਾ ਰਹਿਤ ਹੋਵੇ। ਰਿਸ਼ਤਾ ਪਹਿਲ ਸਰਕਾਰੀ ਲੱਗੀ ਕੁੜੀ ਨੂੰ ਆ, ਬਾਕੀ ਕੁੜੀ ਪੜ੍ਹੀ ਲਿਖੀ, ਚੰਗੀ, ਸਿਆਣੀ ਤੇ ਸਮਝਦਾਰ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ 94630 23018। ਦੂਸਰੀ ਵਾਰ ਫੇਰ ਕਹਿ ਰਹੇ ਹਾਂ ਜੀ, ਜਿਸ ਪਰਿਵਾਰ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਸਿਰਫ ਉਹੀ ਪਰਿਵਾਰ ਵਾਲੇ ਸੰਪਰਕ ਕਰਿਓ। ਨਾਲ ਹੀ ਜੋ ਅਸੀਂ ਐਡ ਬੋਲਦੇ ਹਾਂ, ਤੁਸੀਂ ਫਾਈਲ ਨੰਬਰ ਦੱਸ ਕੇ ਪਰਿਵਾਰ ਵਾਲਿਆਂ ਦਾ ਸਾਥੋਂ ਡਾਟਾ ਤੇ ਪਿਕ ਲੈ ਸਕਦੇ ਹੋ, ਸਿੱਧੀ ਗੱਲਬਾਤ ਕਰ ਸਕਦੇ ਹੋ ਪਰਿਵਾਰਾਂ ਨਾਲ। ਅਗਲਾ ਰਿਸ਼ਤਾ ਆਇਆ 7001, ਨਾਮ ਗੁਰਸ਼ਰਨ ਸਿੰਘ, ਕਾਸਟ ਜੱਟ ਸਿੱਖ, ਉਮਰ 1992, ਕੱਦ 5'7, ਪੜ੍ਹਾਈ ਪਲੱਸ 2 ਪਾਸ ਤੇ ਟੂ ਬ੍ਰਦਰ ਆ, ਵੱਡਾ ਭਰਾ ਮੈਰਿਡ ਹੈ, ਜ਼ਮੀਨ 8 ਕਿੱਲੇ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਕੰਮ ਮੁੰਡਾ ਖੇਤੀਬਾੜੀ ਕਰਦਾ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਹੋਵੇ ਜੀ, ਵਧੀਆ ਪਰਿਵਾਰ ਤੋਂ ਰਿਸ਼ਤਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ 62808 77824।
ਅਗਲਾ ਆਇਆ ਜੀ ਲਾਸਟ ਰਿਸ਼ਤਾ ਜੀ ਮੁੰਡੇ ਦਾ, 7002 ਫਾਈਲ ਨੰਬਰ, ਨਾਮ ਸਿੰਘ, ਕਾਸਟ ਜੱਟ ਸਿੱਖ, ਜ਼ਿਲ੍ਹਾ ਮੋਗਾ ਤੋਂ ਆ, ਗੋਤ ਆ ਮੱਲ੍ਹੀ, ਉਮਰ 11/12/1996, ਪੜ੍ਹਾਈ plus 2, diploma of electricians and diploma in agriculture, now job in Mister Sami company ਹੈ ਜੀ ਇਹ। ਪੇ ਸਕੇਲ ਆ 20,000 ਰੁਪਏ per month on a sister PR in Canada. Sister married ਹੈ, mother anganwadi worker, father private job. Caste no bar ਜੀ, ਐਸਸੀ ਕਾਸਟ ਨੂੰ ਛੱਡ ਕੇ। ਕੁੜੀ ਸਿਆਣੀ ਹੋਵੇ, ਪਰਿਵਾਰ 'ਚ ਮਾਤਾ ਪਿਤਾ ਦਾ ਸੁਪਰ ਵੀਜ਼ਾ ਲੱਗਿਆਗਾ। ਮੁੰਡਾ ਸੋਹਣਾ ਤੇ ਨਸ਼ਾ ਰਹਿਤ ਹੈ ਜੀ। ਘਰ-ਬਾਰ ਬਹੁਤ ਵਧੀਆ ਬਣਿਆਗਾ। ਪਰਿਵਾਰ ਦਾ ਨੰਬਰ ਨੋਟ ਕਰੋ, 9915228327। ਇਹ ਸੀ ਅੱਜ ਦੇ ਰਿਸ਼ਤੇ ਮੁੰਡਿਆਂ ਦੇ ਨੰਬਰ ਸਮੇਤ। ਅਗਲੇ ਰਿਸ਼ਤੇ ਕੁੜੀਆਂ ਦੇ ਨੋਟ ਕਰੋ ਜੀ। 96 ਨੰਬਰ ਰਿਸ਼ਤਾ ਗਾ, ਨਾਮ ਕੌਰ, ਪਤਾ ਬਠਿੰਡਾ ਸਿਟੀ, ਪੜ੍ਹਾਈ BSc medical, master honours medical zoological, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ 5'5 ਹੈ ਕੁੜੀ ਦਾ, ਜੱਟ ਸਿੱਖ ਕਾਸਟ ਹੈ, ਢਿੱਲੋਂ ਗੋਤ ਆ, ਉਮਰ 10/12/1998। ਰਿਸ਼ਤਾ ਮੁੰਡਾ ਨਸ਼ਾ ਰਹਿਤ ਹੋਵੇ ਜੀ, ਕੱਦ 5'11 ਤੋਂ ਘੱਟ ਨਾ ਹੋਵੇ, ਪੀਆਰ ਐਨਆਰਆਈ ਹੋਵੇ, ਕੈਨੇਡਾ ਓਨਟਾਰੀਓ ਵਿੱਚ ਤੇ ਵਧੀਆ ਜੌਬ ਤੇ ਹੋਵੇ, 10 ਤੋਂ 12 ਕਿੱਲੇ ਜ਼ਮੀਨ ਹੋਵੇ। ਜੇਕਰ ਸ਼ਹਿਰੀ ਪ੍ਰਾਪਰਟੀ ਹੈ ਤਾਂ 5 ਤੋਂ 7 ਕਿੱਲੇ ਹੋਵੇ ਜੀ। ਰਿਸ਼ਤਾ ਮਾਲਵੇ ਨੂੰ ਪਹਿਲ ਹੈ, ਵਧੀਆ ਪਰਿਵਾਰ ਤੋਂ ਰਿਸ਼ਤਾ, 96 ਨੰਬਰ। ਅਗਲਾ ਰਿਸ਼ਤਾ ਹੈ ਜੀ 97 ਨੰਬਰ, ਨਾਮ ਕੌਰ, ਪਤਾ ਜ਼ਿਲ੍ਹਾ ਜਲੰਧਰ, ਪੜ੍ਹਾਈ ਬੀਕਾਮ, ਭੈਣ ਇੱਕ ਮੈਰਿਡ ਆ ਕੈਨੇਡਾ, ਭਰਾ ਇੱਕ ਕੈਨੇਡਾ, ਕੱਦ 5'3 ਹੈ, ਕਾਸਟ ਹੈ ਕਸ਼ਯਪ ਰਾਜਪੂਤ, ਉਮਰ 1996, ਕੰਮ ਕੈਨੇਡਾ ਵਿਜ਼ਟਰ ਵੀਜ਼ਾ। ਰਿਸ਼ਤਾ ਮੁੰਡਾ ਕੈਨੇਡਾ USA PR ਹੋਵੇ ਜੀ, ਵਧੀਆ ਪਰਿਵਾਰ ਤੋਂ ਰਿਸ਼ਤਾ ਇਹ ਵੀ ਕੁੜੀ ਦਾ। ਅਗਲਾ ਰਿਸ਼ਤਾ ਹੈ 98 ਨੰਬਰ, ਨਾਮ ਕੌਰ, ਪਤਾ ਮੋਗਾ, ਪੜ੍ਹਾਈ ਮੈਡੀਕਲ ਆਫੀਸਰ ਐਡਮਿਨਿਸਟ੍ਰੇਸ਼ਨ ਕੈਨੇਡਾ, ਭੈਣ ਕੋਈ ਨਹੀਂ, ਭਰਾ ਇੱਕ ਆ, ਕੱਦ 5'6 ਹੈ ਲੜਕੀ ਦਾ, ਕਾਸਟ ਹੈ ਜੱਟ ਸਿੱਖ, ਉਮਰ 8/2/1997, ਕੰਮ ਕੈਨੇਡਾ ਸਿਟੀਜ਼ਨ ਹੈ, ਗਵਰਨਮੈਂਟ ਜੌਬ ਬਰੈਂਪਟਨ 'ਚ ਹੈ, ਕੁੜੀ ਕੈਨੇਡਾ ਪੀਆਰ ਹੈ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਜਾਂ ਫਿਰ ਸਿਟੀਜ਼ਨ ਹੋਵੇ, ਨਸ਼ਾ ਰਹਿਤ ਹੋਵੇ, ਖਾਨਦਾਨੀ ਪਰਿਵਾਰ, ਚੰਗੀ ਜੌਬ ਤੇ ਕੁੜੀ ਨਾਨਕੇ ਪਰਿਵਾਰ ਕੋਲ ਟੋਰਾਂਟੋ ਰਹਿੰਦੀ ਹੈ, ਮੁੰਡਾ ਟੋਰਾਂਟੋ ਹੀ ਹੋਵੇ। ਅਗਲਾ ਰਿਸ਼ਤਾ ਆਇਆ 99 ਨੰਬਰ, ਨਾਮ ਕੌਰ ਆ, ਜ਼ਿਲ੍ਹਾ ਹੁਸ਼ਿਆਰਪੁਰ ਆ, ਹੁਸ਼ਿਆਰਪੁਰ, ਪੜ੍ਹਾਈ BCA MSc IT, ਭੈਣ ਇੱਕ ਮੈਰਿਡ MD doctor, ਭਰਾ ਇੱਕ ਅਨਮੈਰਿਡ ਡਾਕਟਰ, ਕੱਦ 5'4 ਆ, ਕਾਸਟ ਐਸਸੀ, ਗੋਤ ਆ ਬੱਧਨ, ਉਮਰ 28/8/1994, ਕੰਮ ਆ ਜੀ ਕਰੰਟਲੀ ਡੂਇੰਗ ਬਿਊਟੀਸ਼ੀਅਨ ਕੋਰਸ ਕਰ ਰਹੀ ਹੈ, ਐਕਸਪੀਰੀਅੰਸ 3 ਸਾਲ ਦਾ ਜੀ, ਸ਼ੇਅਰ ਮਾਰਕੀਟ ਫੀਲਡ ਦਾ ਜੀ। ਰਿਸ਼ਤਾ ਮੁੰਡਾ NRI, Canada, USA, Australia, New Zealand PR citizen ਹੋਵੇ, ਕਾਸਟ ਸਿੱਖ ਕਾਸਟ ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ 100 ਨੰਬਰ ਫਾਈਲ ਹੈ, ਨਾਮ ਕੌਰ, ਪਤਾ ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਮਾਸਟਰ ਫਾਰਮੇਸੀ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ ਪੀਆਰ, ਕੱਦ 5'7, ਕਾਸਟ ਜੱਟ ਸਿੱਖ, ਉਮਰ 8/2/1995, ਕੁੜੀ ਸ਼ਾਰਟ ਟਾਈਮ ਡਿਵੋਰਸਡ ਹੈ। ਰਿਸ਼ਤਾ ਮੁੰਡਾ ਕੈਨੇਡਾ, ਆਸਟ੍ਰੇਲੀਆ, USA PR ਹੋਵੇ, ਚੰਗੀ ਜਾਇਦਾਦ ਹੋਵੇ ਜੀ। ਅਗਲਾ ਰਿਸ਼ਤਾ ਹੈ 101, ਨਾਮ ਕੌਰ, ਪਤਾ ਜ਼ਿਲ੍ਹਾ ਮੋਗਾ, ਪੜ੍ਹਾਈ ਬੀਐਸਸੀ ਨਰਸਿੰਗ, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5'7 ਹੈ, ਕਾਸਟ ਹੈ ਜੱਟ ਸਿੱਖ, ਉਮਰ ਸਤੰਬਰ 1996, ਕੰਮ ਕੈਨੇਡਾ ਸਿਟੀਜ਼ਨ BC ਚ, ਆਰਐਨ ਨਰਸ। ਰਿਸ਼ਤਾ ਮੁੰਡਾ ਪੀਆਰ ਸਿਟੀਜ਼ਨ ਹੋਵੇ ਤੇ ਜ਼ਮੀਨ 8 ਕਿੱਲੇ ਤੋਂ ਪਲੱਸ ਹੋਵੇ, ਸਟੇਬਲ ਜੌਬ ਤੇ ਹੋਵੇ, ਬਿਜ਼ਨਸ ਤੇ ਨਸ਼ੇ ਤੋਂ ਰਹਿਤ ਹੋਵੇ ਜੀ।
ਨੈਕਸਟ ਰਿਸ਼ਤਾ 102, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਪੜ੍ਹਾਈ BSc nursing, PGI Chandigarh। ਭੈਣ ਇੱਕ ਅਨਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5-7 ਹੈ, ਕਾਸਟ ਹੈ ਰਾਜਪੂਤ, ਉਮਰ 30/1/1998, ਕੰਮ ਹੈ nurse in HSE in Ireland, Cork, residence status in Ireland, stamp critical skill permanent। ਰਿਸ਼ਤਾ ਮੁੰਡਾ ਮੈਡੀਕਲ ਇੰਜੀਨੀਅਰਿੰਗ ਇਨ ਇੰਡੀਆ ਜਾਂ ਫਿਰ NRI ਹੋਵੇ। ਰਿਸ਼ਤਾ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ ਜੀ। ਅਗਲਾ ਰਿਸ਼ਤਾ ਹੈ 103, ਨਾਮ ਕੌਰ, ਜ਼ਿਲ੍ਹਾ ਬਰਨਾਲਾ ਜੀ, ਪੜ੍ਹਾਈ ਐਮਟੈਕ ਆ, ਭੈਣ ਮੈਰਿਡ ਆ, ਭਰਾ ਕੋਈ ਨਹੀਂ, ਕੱਦ 5-6 ਹੈ, ਜੱਟ ਸਿੱਖ ਕਾਸਟ ਆ, ਉਮਰ 1985, ਕੰਮ ਬੈਂਕਰ ਜੌਬ ਜੀ। ਰਿਸ਼ਤਾ ਮੁੰਡਾ ਵੈਲ ਕੁਆਲੀਫਾਈਡ ਹੋਵੇ ਜੀ, ਵਧੀਆ ਪਰਿਵਾਰ ਤੋਂ ਰਿਸ਼ਤਾ ਹੋਵੇ। ਕੁੜੀ ਵਧੀਆ ਸੋਹਣੀ ਹੈ, ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ ਕੁੜੀ ਦਾ। ਇਹ ਸੀ ਅੱਜ ਦੇ 8 ਨਵੇਂ ਰਿਸ਼ਤੇ ਕੁੜੀਆਂ ਦੇ ਤੇ 10 ਮੁੰਡਿਆਂ ਦੇ ਨੰਬਰ ਸਮੇਤ। ਚੈਨਲ ਨੂੰ ਜਿਹੜਾ ਵੀ ਪਰਿਵਾਰ ਐਡ ਨੂੰ ਦੇਖਦਾ ਹੈ ਜੀ, ਐਡ ਨੂੰ ਇੱਕ ਤਾਂ ਲਾਈਕ ਜ਼ਰੂਰ ਕਰੋ ਜੀ ਸਾਰੇ ਤੇ ਨਾਲ ਹੀ ਸਬਸਕ੍ਰਾਈਬ ਕਰ ਲਿਓ ਜਿਹੜੇ ਪਰਿਵਾਰਾਂ ਨੂੰ ਰਿਸ਼ਤੇ ਚਾਹੀਦੇ ਹੈਗੇ, ਤੇ ਫੇਰ ਹੀ ਦੇਖੋ ਤੁਹਾਨੂੰ ਇਹ ਰਿਸ਼ਤਾ ਮੈਚ ਹੋ ਕੇ ਮਿਲਣਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਹੀ ਬੈਲ ਆਈਕਨ ਦਾ ਬਟਨ ਨੱਪ ਕੇ, ਤੇ ਹਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਜੀ ਜਿਨ੍ਹਾਂ ਪਰਿਵਾਰਾਂ ਨੂੰ ਰਿਸ਼ਤੇ ਦੀ ਲੋੜ ਹੁੰਦੀ ਹੈ ਜੀ, ਤਾਂ ਜੋ ਹਰ ਇੱਕ ਪਰਿਵਾਰ ਦਾ ਰਿਸ਼ਤਾ ਚੈਨਲ ਦੇ ਰਾਹੀਂ ਹੋ ਸਕੇ। ਐਡ ਹਰ ਇੱਕ ਰਿਸ਼ਤੇ ਦੀ ਲਗਾਉਂਦੇ ਆ ਤਾਂ ਜੋ ਵਧੀਆ ਪਰਿਵਾਰ ਤੋਂ ਤੁਹਾਨੂੰ ਵੀ ਰਿਸ਼ਤੇ ਮੈਚ ਹੋ ਕੇ ਮਿਲ ਸਕਣ ਜੀ। ਕੁੜੀ ਵਾਲੇ ਸਿੱਧੀ ਗੱਲਬਾਤ ਕਰ ਸਕਦੇ ਹੋ ਮੁੰਡੇ ਵਾਲਿਆਂ ਨਾਲ, ਨੰਬਰ ਐਡ ਦੇ ਵਿੱਚ ਬੋਲ ਦਿੰਨੇ ਹੁੰਨੇ ਆ। ਬਾਕੀ ਜੋ ਵੀ ਰਿਸ਼ਤਾ ਕਰਨਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ, ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।